ਲੋ ਵੀ ਜੱਟੋ, ਕਹਿੰਦੇ ਮੱਕੀ ਨੂੰ ਪਾਥੀਆਂ ਵਾਲਾ ਪਾਣੀ ਬਹੁਤ ਕੰਮ ਕਰਦਾ, ਤੇ ਅੱਜ ਲੱਗੇ ਆ ਪਾਥੀਆਂ, ਅੱਠ ਅੱਠ ਪਾਥੀਆਂ ਬਾਬੇ ਉਹ ਭਿਉਂਤੀਆਂ। ਕਰੋ ਚੈੱਕ ਗੱਲਬਾਤ, ਛੋਟੂ ਪਾਣੀ ਪਾ ਰਿਹਾ, ਦੇਖਦੇ ਆ ਕੀ ਕਹਿੰਦੇ ਆ। ਕੰਮਾਂ ਦੇ ਵਿੱਚ ਸੱਤ ਸੱਤ ਅੱਠ ਅੱਠ ਪਾਥੀਆਂ ਭਿਉਂਤੀਆਂ ਵੀਆਂ ਨੇ ਤੇ ਪਾਥੀਆਂ ਹੋ ਗਈਆਂ ਗਿੱਲੀਆਂ। ਪਰਸੋਂ ਭਿਉਂ ਕੇ ਗਿਆ ਸੀ ਹੱਥ ਨੇ, ਤੇ ਇਹਨੂੰ ਵੀ ਜਿੱਦਣ ਟਾਈਮ ਲੱਗੂਗਾ 2-4 ਦਿਨ ਤੱਕ ਕਰ ਦਾਂਗੇ। ਤੇ ਇੱਕ ਸਾਡਾ ਬੰਦਾ ਹੋਰ ਆ ਜਾਊਗਾ ਸਪਰੇਅ ਕਰਨ ਵਾਲਾ, ਉਹ ਅੱਜ ਦੇਸ਼ ਤੋਂ ਅੱਜ ਆਥਣੇ ਤੁਰੂਗਾ। ਤੇ ਤੁਸੀਂ ਚੈੱਕ ਕਰ ਸਕਦੇ ਹੋ ਗੱਲਬਾਤ, ਡਾਈ ਦੀ ਸਪਰੇਅ ਆ ਭਰਾਵੋ। ਲੋ ਵੀ ਜੱਟੋ, ਅਲਟਰਾਜੀਨ ਦੀ ਸਪਰੇਅ ਕਰ ਦਿੱਤੀ ਆ, ਤੇ ਹੁਣ ਤਕਰੀਬਨ ਟਾਈਮ ਵੀ 6 ਦੇ ਲਵੇ ਲੱਗ ਗਿਆ। ਤੇ ਹੁਣ ਆਪਾਂ ਕਰ ਰਹੇ ਆ ਇਹਦੀ ਸਪਰੇਅ ਆਪਣਾ ਪਾਥੀਆਂ ਦੀ। ਪਾਥੀਆਂ ਆਪਾਂ ਮਿੱਤਰੋ ਨਿਚੋੜ ਕੇ ਸਾਈਡ ਤੇ ਰੱਖ ਲਈਆਂ। ਦੋ ਬਾਲਟੀਆਂ ਹੋ ਗਈਆਂ ਸੀ ਤਕਰੀਬਨ, ਇੱਕ ਢੋਲੀ ਚੋਂ ਆਪਣੀਆਂ 40 ਲੀਟਰ ਪਾਣੀ ਹੋ ਗਿਆ ਸੀਗਾ। ਤੇ 40 ਚੋਂ ਹੁਣ ਆਪਾਂ ਅੰਦਾਜ਼ੇ ਜੇ ਨਾਲ ਇਹ ਮਿੱਤਰੋ ਆਹ ਉਰੇ ਤਕਰੀਬਨ 2.5 ਲੀਟਰ ਹੋ ਗਏ, 5 ਲੀਟਰ ਦੀ ਕਿੰਨੀ ਜਿਹੀ ਹੁੰਦੀ ਆ। ਤੇ ਆਪਣਾ ਇੱਥੇ ਕੁ ਤੱਕ ਤਕਰੀਬਨ 2.5 ਲੀਟਰ ਦੀ ਇਹਦੇ 'ਚ ਪਾ ਦਿੰਦੇ ਹੁੰਦੇ ਆਪਾਂ। ਤੇ ਇੱਕ ਪੰਪ ਦੀ 2.5, ਤਕਰੀਬਨ 7 ਕੁ ਪੰਪ ਕਰ ਦਾਂਗੇ ਅੰਦਾਜ਼ੇ ਜੇ ਨਾਲੇ। ਬਾਕੀ ਜੇ ਵਧੂ ਘਟੂ ਇੱਕ ਢੋਲੀ ਹੋਰ ਪਈ ਅੰਦਰ।
छः पंप में हो जाएगा, सात पंप नहीं करेंगे।
7 6 ਲਾਏਗਾ?
हाँ हाँ, छः में बहुत है।
ਚੱਲ 6 ਲਾ ਦੇ, ਜਿੱਥੇ ਮਾੜੀ ਹੋਊਗੀ ਉੱਥੇ ਵੱਧ ਲਾ ਦੀ।
कोई ना, वो बदला पंप मार देंगे। हाँ, ये तो मारी है, दूसरा तो केरा है।
ਹਾਂ, ਜਿੱਥੇ ਮਾੜੀ ਮੋਟੀ ਆਹ ਵਿਚਾਲੇ ਜੇ ਲੱਗਦੀ ਆ ਨਾ, ਉੱਥੇ ਦੂਰੀ ਕੱਢ ਦੀ। ਬਾਕੀ ਤੇ ਲੋ ਵੀ ਜੱਟੋ, ਚੱਲ ਰਿਹਾ ਕੰਮ ਪੂਰਾ ਟੌਪ ਲੈਵਲ ਦਾ। ਚੱਕੋ ਜੀ, ਪੰਪ ਹੋ ਗਿਆ ਸਟਾਰਟ। ਇਹਦੀ ਇੱਕ ਤਾਂ ਇਹਦੀ ਸਮਾਈਲ ਚੋਬਰ ਦੀ ਸਿਰੇ ਆ।
आ रहा रंगीला।
ਕਰੋ ਚੈੱਕ, ਬੰਦਾ ਜੇ ਇੰਨਾ ਵਜਨ ਆਪ ਨਹੀਂ ਹੈਗਾ ਜਿੰਨਾ ਪਤੰਦਰ ਪੰਪ ਚੱਕੀ ਫਿਰਦਾ। ਚੈੱਕ। ਲੋ ਵੀ ਜੱਟੋ, ਕਰੋ ਚੈੱਕ, ਮੱਕੀ ਵੀ ਠੀਕ ਆ ਆਪਣੀ, ਵਧੀਆ ਗੋਡੇ ਤੋਂ ਬਾਹਰ ਹੋ ਗਈ। ਉਹ ਵਿੱਚ ਜੇ ਦਬ ਗਈ ਸੀਗੀ ਕਿਉਂਕਿ ਉੱਥੇ ਕਬਾੜ ਆਪਣਾ ਕਣਕ ਥੋੜੀ ਜਿਹੀ ਜ਼ਿਆਦਾ ਹੋ ਗਈ ਸੀਗੀ, ਉੱਥੇ ਥੋੜੀ ਜਿਹੀ ਦਬੀ ਵੀ ਆ। ਬਾਕੀ ਤਾਂ ਮੱਕੀ ਆਪਣੀ ਤਕਰੀਬਨ ਇੱਕ ਨੰਬਰ ਆ। ਤੇ ਪਾਣੀ ਭਾਲ ਰਹੀ ਆ, ਕੱਲ ਨੂੰ ਇਹ 'ਚ ਰੇਹ ਪਾ ਦਾਂਗੇ, ਨਾਲੇ ਪਾਣੀ ਪਾ ਦਾਂਗੇ। ਪੱਤਿਆਂ ਪਰ ਥੋੜਾ ਡਾਊਨ ਰੱਖ। ਤੇ ਸਪਰੇਅ ਵੀ ਪੂਰੇ ਵਧੀਆ ਹੋ ਰਹੀ ਆ, ਕੁਛ ਦੂਰੀ ਦੂਰੀ ਸਪਰੇਅ ਹੋ ਜੂਗੀ ਕਿਉਂਕਿ ਹਵਾ ਚੱਲ ਰਹੀ ਆ, ਤਾਂ ਉਹਦੇ ਨਾਲ ਜਿੱਥੇ ਕੁ ਨੂੰ ਜਾਊਗਾ ਇੱਧਰਲੇ ਪਾਸੇ ਹਵਾ ਵਾਲੇ ਪਾਸੇ ਨੂੰ ਚੜਾ ਕੇ ਰੱਖੂਗਾ ਤੇ ਦੂਏ ਪਾਸੇ ਆਪਣਾ ਦੂਰੀ ਦੂਰੀ ਸਪਰੇਅ ਹੋ ਜਾਊਗੀ। ਚੱਲ ਬਾਕੀ ਆਇਆ ਵੀ ਵਧੀਆ, ਇਹਦੇ ਨਾਲ ਉੱਠ ਖੜੂਗੀ ਮੱਕੀ, ਇੱਕ ਤਰ੍ਹਾਂ ਦਾ Growth promoter ਦਾ ਕੰਮ ਕਰਦੀ ਆ ਇਹ। ਤੇ ਕਰੋ ਚੈੱਕ ਗੱਲਬਾਤ। ਤੇ ਇੱਕ ਅੱਜ ਵਲੌਗ ਪਾਇਆ ਮਿੱਤਰੋ, ਉਹ ਵੀ ਕਰ ਲਿਓ ਚੈੱਕ ਵੀ ਰੇਹ ਕਿਵੇਂ ਪਾਉਣਾ। ਤੇ ਬਾਕੀ ਇਹਦੇ ਪਰ ਸਪਰੇਅ ਜਿਹੜੀ ਆਪਾਂ ਪਹਿਲਾਂ ਕਰੀ ਸੀਗੀ ਸੁੰਡੀ ਦੀ, ਉਹ ਵੀ ਵਿੱਚੇ ਪਾਇਆ ਵਲੌਗ ਦੇ, ਉਹ ਤੁਸੀਂ ਕਰ ਸਕਦੇ ਹੋ ਚੈੱਕ ਵੀ ਕਿਵੇਂ ਬਣਦੀ ਆ ਗੱਲਬਾਤ ਉਹਦੀ। ਆਪਾਂ ਇੰਨਾ ਕੁ ਪਾ ਲੈਣਾ, ਇਹ ਤਕਰੀਬਨ 2.5 ਲੀਟਰ ਹੋਊਗਾ, 2.5 ਤੇ ਮਾੜਾ ਮੋਟਾ ਵੱਧ ਹੋਵੇ ਵੱਧ ਘੱਟ ਹੋਵੇ, ਤੇ ਆਪਾਂ ਇੰਨਾ ਕੁ ਪਾ ਲੈਣਾ ਨਾ ਇਹਦੇ 'ਚ। ਲਓ ਜੀ ਰਾਮੂ ਜੀ, ਪਾਓ ਜੀ।
ਅੰਦਾਜ਼ਾ ਜੇ ਨਾਲੇ ਪਾ ਰਹੇ ਆ ਮਿੱਤਰੋ, ਕਿੰਨਾ ਕੁ ਹੋਊਗਾ, 2-2.5 ਲੀਟਰ ਹੋਣਾ, 2.5 ਨਹੀਂ ਹੋਊਗਾ, 3 ਹੋਊਗਾ, ਉਹਦੇ ਹਿਸਾਬ ਜਿਹੇ ਨਾਲੇ ਪਾ ਰਹੇ ਆ। ਤੇ ਕਰੋ ਚੈੱਕ ਗੱਲਬਾਤ। ਪਾਣੀ ਵੀ ਮਿੱਤਰੋ ਅੰਦਰ ਦੇਖ ਸਕਦੇ ਹੋ ਤੁਸੀਂ, ਕਸਮੈਲਾ ਕਰਤਾ। ਵੀ ਜੱਟੋ ਕਦੇ ਚੱਕ ਲੋ ਪੰਪ, ਕਦੇ ਧਰ ਲੋ ਪੰਪ, ਕਦੇ ਚੱਕ ਲੋ ਪੰਪ, ਕਦੇ ਫੇਰ ਧਰ ਲੋ ਪੰਪ, ਆਈਂ ਹੋਈ ਪਈ ਆ। ਤੇ ਆ ਕੱਲ੍ਹ ਤਾਂ ਦੋ ਪੰਪਾਂ ਨਾਲ ਕੱਢਤੀ ਸੀਗੀ, ਇੱਕ ਤਾਂ ਮੁਰਗੀ ਵਾਲੀ ਪੰਪ ਸੀਗਾ, ਉਹ ਰਾਮੂ ਨੇ ਆਪਣੇ ਮੁੰਡੇ ਨੇ ਚੱਕ ਲਿਆ ਸੀ, ਇੱਕ ਬੰਦਾ ਬਾਹਰੋਂ ਬੁਲਾ ਲਿਆ ਸੀਗਾ ਸਪਰੇਅ ਕਰਨ ਵਾਲਾ, ਕਿਉਂਕਿ ਆਪਣੇ ਦੋਨੇ ਛੋਟੂ ਹੈਗੇ ਨੇ ਹਲੇ। ਛੋਟੂ ਦਾ ਕਰ ਲੈਂਦਾ ਸਪਰੇਅ, ਦੂਜਾ ਹਲੇ ਬਈਆ ਆਪਣਾ ਡੰਗਰਾਂ ਪਰੇ ਰੱਖਿਆ ਹੋਇਆ, ਤੇ ਇਧਰੋਂ ਤਾਂ ਮੁਰਗੀ ਹੀ ਕਰਦਾ। ਤੇ ਬਾਕੀ ਕਰੋ ਚੈੱਕ, ਕੱਲ੍ਹ ਨੂੰ ਆਹ ਮੱਕੀ ਨੂੰ ਲਾਵਾਂਗੇ ਮਿੱਤਰੋ ਪਾਣੀ। ਤੇ ਹੁਣ ਸਾਲੀ ਇਹਨੇ ਸਮੈਲ ਹੀ ਸਮੈਲ ਕਰਤੀ, ਕਿਉਂਕਿ ਗੋਹੇ ਵਾਲੇ ਪਾਥੀਆਂ ਵਾਲਾ ਪਾਣੀ ਆ ਨਾ, ਸਮੈਲ ਹੋ ਜਾਂਦੀ ਆ, ਉਹਦੇ ਕਰਕੇ ਮੱਕੀ ਦੇ ਜੇ ਵਿੱਚ ਜਾਂਦੇ ਆ ਸਮੈਲ ਹੀ ਸਮੈਲ ਕਰਤੀ। ਉਧਰੋਂ ਹੱਥਾਂ 'ਚੋਂ ਸਾਰੀ ਸਮੈਲ ਹੀ ਸਮੈਲ ਹੋ ਗਈ, ਕਿਉਂਕਿ ਪੀਪੀ ਨਾਲ ਪਾਣੀ ਪਾਉਣਾ ਪੈਂਦਾ। ਤੇ ਬਾਕੀ ਕੋਈ ਬਾਤ ਨਹੀਂ ਮਿੱਤਰੋ। ਓਏ ਲੋ ਵੀ ਜੱਟੋ, ਉਧਰੋਂ ਦਿਨ ਢਲਦਾ ਜਾਂਦਾ ਤੇ ਇਧਰੋਂ ਰਾਮੂ ਹੋਣੀ ਫੱਟੇ ਚੱਕਦੇ ਜਾਂਦੇ ਨੇ। ਤੇ ਲੰਬੇ ਜਿਹੇ ਹੱਥ ਕਰਕੇ ਇੱਧਰਲੇ ਪਾਸੇ ਜਿੱਥੇ ਕਮਜ਼ੋਰ ਜੀ ਆ ਮੱਕੀ, ਉੱਥੇ ਥੋੜ੍ਹਾ ਜਿਹਾ ਮਾਰ ਰਿਹਾ ਵੱਧ, ਚੜ੍ਹਾ ਚੜ੍ਹਾ ਕੇ ਲਾ ਰਿਹਾ ਇਹਦੇ ਤੇ, ਮੱਕੀ ਦੇ ਸਪਰੇਅ ਕਰ ਰਿਹਾ। ਤੇ ਬਾਕੀ ਪੱਤਿਆਂ ਦੀ ਮਿੱਤਰੋ ਪੈਣੀ ਚਾਹੀਦੀ ਆ ਇਹ ਜ਼ਿਆਦਾਤਰ, ਪੱਤੇ ਜੇ ਮਾੜਾ ਜਿਹਾ ਭਿੱਜ ਜਾਣ ਤੇ ਬਾਕੀ ਤਾਂ ਇੱਕ ਨੰਬਰ ਆ ਮਾਹੌਲ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ, ਆਹ ਉਰੇ ਥੋੜ੍ਹੀ ਜਿਹੀ ਡਾਊਨ ਆ ਮੱਕੀ, ਕਿਉਂਕਿ ਉਰੇ ਥੋੜ੍ਹਾ ਜਿਹਾ ਕਬਾੜ ਜਿਹਾ, ਇੱਕ ਤਾਂ ਕਣਕ ਜੀ ਜ਼ਿਆਦਾ ਹੋ ਗਈ ਸੀਗੀ ਤੇ ਕਣਕ ਜੀ ਨੇ ਥੋੜ੍ਹੀ ਜਿਹੀ ਮੱਕੀ ਦੱਬ ਲਈ ਸੀਗੀ। ਤੇ ਤੁਸੀਂ ਇੱਧਰਲੇ ਪਾਸੇ ਦੇਖ ਸਕਦੇ ਹੋ, ਇੱਧਰ ਤਾਂ ਹੋ ਗਈ ਗੋਡੇ ਤੋਂ ਬਾਹਰ, ਵੀ ਆਹੀ ਪਾਸਾ ਥੋੜ੍ਹਾ ਜਿਹਾ ਡਾਊਨ ਆ ਆਪਣਾ ਤਕਰੀਬਨ ਵਿੱਘਾ ਕੁ ਥਾਂ, ਬਾਕੀ ਤਾਂ ਇੱਕ ਨੰਬਰ ਆ ਮੱਕੀ। ਗਾਣਾ ਰਾਮੂ ਦਾ, ਰਾਮੂ ਪਤੰਦਰ ਕਹਿ ਦਿੰਦਾ ਹੁੰਦਾ ਇੱਕ ਨੰਬਰ ਆ ਮੱਕੀ ਸਰਦਾਰ ਜੀ, ਦੋ ਨੰਬਰ ਤਾਂ ਹੈ ਹੀ ਨਹੀਂ। ਜਿਹਨੂੰ ਕੁਝ ਵੀ ਕੰਮ ਪੁੱਛ ਲਈਏ ਪਤੰਦਰ ਨੇ ਬਸ ਇਹੀ ਕਹਿਣਾ ਵੀ ਇੱਕ ਨੰਬਰ ਆ ਸਰਦਾਰ ਜੀ, ਕਦੇ ਐਂ ਤਾਂ ਕਿਹਾ ਹੀ ਨਹੀਂਗਾ ਪਤੰਦਰ ਨੇ ਵੀ ਦੋ ਨੰਬਰ ਆ। ਲੋ ਵੀ ਮਿੱਤਰੋ, ਕਰੋ ਚੈੱਕ ਗੱਲਬਾਤ। ਤੇ ਇੱਕ ਸਾਡੇ ਇੰਜਣ 'ਚ ਥੋੜ੍ਹਾ ਜਿਹਾ ਪੈਟਰੋਲ ਘਟ ਗਿਆ, ਸਾਰ ਤਾਂ ਦਊਗਾ। ਉਧਰੋਂ ਚਾਚਾ ਵੀ ਦੱਬੀ ਆਉਂਦਾ ਮੋਟਰਸਾਈਕਲ। ਮੈਂ ਕਿਹਾ ਜੀ ਮਿੱਤਰਾ ਤੇਲ ਵਾਲਾ ਸਾਨੂੰ ਬੁੱਗਾ ਜਿਹਾ ਫੜਾ ਕੇ ਜਾ, ਐਂ ਦਾ ਹਲੇ ਹੈਗਾ ਤੇਲ, ਸਾਰ ਤਾਂ ਦਊਗਾ, ਪਰ ਐਂ ਵੀ ਚੱਲ ਮੰਗਾ ਲਈਏ। ਉਦੋਂ ਰਾਮੂ ਵੀ ਪਤੰਦਰ ਡੋਲੇ ਜੇ ਖਾਣ ਲੱਗ ਗਿਆ, ਥੱਕ ਥੁੱਕ ਗਿਆ ਇੱਕ ਤਾਂ, ਕਿਉਂਕਿ ਰਾਤ ਟ੍ਰੇਨ ਦਾ ਸਫ਼ਰ ਕਰਕੇ ਆਇਆ ਤੇ ਹੁਣ ਆਉਂਦੇ ਆਉਂਦੇ ਮੱਕੀ 'ਚ ਵਾੜ ਲਿਆ, ਪਹਿਲਾਂ ਅੱਗ ਉੱਗ ਲਾਉਣ ਲੱਗ ਗਏ ਸੀਗੇ, ਇਹਦੀ ਵਿਚਾਰੇ ਦੀ ਨਾਂਹ ਹੋ ਗਈ ਅੱਜ। ਉਹ ਵੀ ਜਦੋਂ ਤੇਲ ਥੋੜ੍ਹਾ ਜਿਹਾ ਘਟ ਗਿਆ ਤੇ ਹੁਣ ਰਾਮੂ ਨਹੀਂ ਲੱਗਿਆ, ਊਂ ਤਾਂ ਕੱਢ ਜਾਂਦਾ, ਪਰ ਆਪਾਂ ਵੀ ਕਿਹਾ ਵੀ ਚੱਲ ਕਾਹਨੂੰ ਪਾਉਣਾ।
100 रुपये का तेल था ये। ਘਟ ਗਿਆ ਕਿੱਥੇ? ਪਾਸ तेल है तो ये तेल कटिया किते।
ਤੇ ਕਰੋ ਚੈੱਕ ਗੱਲਬਾਤ। 300 ml ਦੀ ਮਿੱਤਰੋ ਇਹਦੀ ਟੈਂਕੀ ਆਉਂਦੀ ਆ ਨਾ, ਤੇ 30 ml ਦੀ, ਸੌਰੀ, 30 ml ਦੀ ਹੁੰਦੀ ਇਹਦੀ ਟੈਂਕੀ ਪੰਪ ਦੀ। ਰਾਮੂ ਦੀ ਵੀ ਅੱਜ ਤਾਂ ਬੱਸ ਹੋ ਗਈ, ਰਾਮੂ ਵੀ ਲੱਗ ਗਿਆ ਜੀਭ ਜੀ ਕੱਢਣ।
ਇੱਕ ਇਹਦੇ ਗੋਹੇ ਵਾਲੇ ਪਾਣੀ 'ਚੋਂ ਬਾਹਲੀ ਸਮੈਲ ਜੀ ਬਾਹਲੀ ਹੋਈ ਪਈ ਆ।
निशानी पार देना।
ਹਾਂ, ਆਹ ਲਾਤੀ ਨਿਸ਼ਾਨੀ ਤਾਂ।
निशानी लगाई होते।
ਉਹ ਲਾਤੀ ਆ।
वो क्यारा का पास जाएगा, रहने दो।
ਉਰੇ ਤੱਕ ਆ ਗਈ। ਇਹ ਪਤੰਦਰ ਦੂਜੇ ਲੋਟ ਰੇਹ ਪਾਉਂਦੇ ਆ, ਅਸੀਂ ਇੱਧਰ ਪਾਥੀਆਂ ਵਾਲਾ ਰੇਹ ਪਾ ਰਹੇ ਆ, ਇਹ ਪਤੰਦਰ ਖੇਤਾਂ 'ਚ ਪਾ ਰਹੇ ਆ। ਗੱਲ ਬਰਾਬਰ ਕਹਿੰਦੇ ਇੱਕੇ ਆ। ਇੱਧਰ ਸਾਡਾ ਰਾਮੂ ਹੋਣੀ ਲੱਗੇ ਪਏ ਨੇ। ਕਰੋ ਚੈੱਕ ਗੱਲਬਾਤ। ਪੰਪ ਦੇ ਵਿੱਚ ਵੀ ਦਵਾਈ ਐਨ ਪੂਰੇ ਕਾਲਾ ਰੰਗ ਲੈ ਲੈਂਦੀ ਆ ਆਪਣਾ, ਸਾਰੇ ਪਾਣੀ ਨੂੰ ਇਹ ਕਾਲਾ ਬਣਾ ਦਿੰਦੀ ਆ। ਲੱਗਦਾ ਮੱਕੀ ਨੂੰ ਵੀ ਜਿਵੇਂ ਬੰਦੇ ਨੂੰ ਘਿਓ ਲੱਗਦਾ ਹੁੰਦਾ, ਲੱਗਦਾ ਪਾਥੀਆਂ ਵਾਲਾ ਪਾਣੀ ਮੱਕੀ ਨੂੰ ਐਂ ਲੱਗਦਾ ਜਿਵੇਂ ਘਿਓ ਹੁੰਦਾ। ਇਹਦੇ ਵਾਸਤੇ ਤਾਂ ਨਿਰਾ ਹੀ ਘਿਓ ਆ ਇਹ। ਤੇ ਕਿਉਂਕਿ ਕਿਸੇ ਵੀ ਫਲ ਫਰੂਟ ਵਾਲੇ ਬੂਟੇ ਪਰ ਕਰ ਦੋ, ਚਾਹੇ ਬੂਟੇ ਪਰ ਕਰ ਦੋ, ਇਹਦਾ ਲਾਭਦਾਇਕ ਆ। ਜਿਵੇਂ ਆਪਾਂ ਪਾਥੀਆਂ ਰੇਹ ਆਪਣਾ ਉਹਦੇ 'ਚ ਬੂਟਿਆਂ ਦੀ ਜੜ੍ਹਾਂ 'ਚ ਪਾ ਦਿੰਦੇ ਹਾਂ, ਉਹ ਵੀ ਬਹੁਤ ਲੱਗਦਾ ਉਹਨੂੰ, ਕੰਮ ਬਹੁਤ ਕਰਦਾ। ਇਹ ਹੁਣ ਮੱਕੀ ਮਤਲਬ ਪੱਤੇ ਦੇ ਥੋੜ੍ਹੇ ਜਿਹੇ ਪਿਲਕ, ਪਿਲਕ ਪਰ ਤਾਂ ਨਹੀਂ ਕਹਿ ਸਕਦੇ ਵੀ ਮਤਲਬ ਹੈਗੇ ਤਾਂ ਹਰੀ ਨੇ, ਪਰ ਇਹਨੇ ਹੋਰ ਗੂੜ੍ਹੀ ਹਰੀ ਕਰ ਦੇਣਾ ਇਹਦੇ ਨਾਲ। ਪਹਿਲਾਂ ਆਪਾਂ ਡਾਈ ਦੀ ਸਪਰੇਅ ਹੋ ਗਈ ਆਹੀ ਕਿੱਲੇ ਪਰ, ਤੇ ਹੁਣ ਇਹਦੇ ਪਰ ਆਹ ਪਾਣੀ ਦੀ ਹੋ ਗਈ, ਤੇ ਇਹਨੇ ਪੂਰਾ ਆਪਣਾ ਪਰਲੇ ਕਿੱਲੇ ਪਰ ਵੀ ਆਪਾਂ ਡਾਈ ਦੀ ਸਪਰੇਅ ਕਰੀ ਤੀ ਜਿੱਥੇ ਕਿ ਦਬੀ ਵੀ ਸੀਗੀ, ਕਿਉਂਕਿ ਮੱਕੀ ਹੁਣ ਦੇਖ ਲਓ ਤੁਸੀਂ ਸਾਰੀ ਕਾਲੀ ਕਰਤੀ। ਉਹ ਪਰਲਾ ਪਾਸਾ ਪੂਰਾ ਉਹਦੇ 'ਚ ਪਿਲਕ ਜੀ ਦਿਖਾਉਂਦਾ ਸੀਗਾ, ਪੂਰਾ ਕਾਲਾ ਹੋ ਗਿਆ। ਤਾਂ ਇਹਦੇ ਨਾਲ ਥੋੜ੍ਹਾ ਜਿਹਾ ਹੋਰ ਫਰਕ ਪੈ ਜਾਊਗਾ ਤੇ ਇਹਦੀ ਗਰੋਥ ਦੇ ਵਿੱਚ, ਇੱਕ ਤਰ੍ਹਾਂ ਦਾ Growth promoter ਵਾਲਾ ਹੀ ਕੰਮ ਕਰਦਾ ਇਹ। ਕਹਿੰਦੇ ਅਖੀਰਲਾ ਪੰਪ ਰਹਿ ਗਿਆ। ਰਾਮੂ ਕਹਿੰਦਾ ਮੈਂ ਇੱਕ ਪੰਪ ਨਾਲ ਹੀ ਸਾਰ ਦੂੰਗਾ। ਮੈਂ ਕਿਹਾ ਵੀ ਮਿੱਤਰਾ ਜੇ ਵੱਧ ਲੱਗਦੇ ਨੇ ਵੱਧ ਲਾ ਦੀਂ। ਕਹਿੰਦਾ ਵੀ ਇੱਕ ਨਾਲ ਹੀ ਸਾਰ ਦਾਂਗੇ ਸਰਦਾਰ ਜੀ। ਲਓ ਵੀ ਮਿੱਤਰੋ, ਅੱਜ ਮੱਕੀ ਵਾਲਾ ਕੰਮ ਨਿਬੜ ਗਿਆ, ਸਪਰੇਅ ਹੋ ਗਈ। ਇਹਦੇ 'ਚ ਆਪਾਂ ਪਰਸੋਂ ਨੂੰ ਕਰ ਦਾਂਗੇ। ਇੱਕ ਢੋਲੀ ਹਲੇ ਪਈ ਆ, ਹਲੇ ਬਾਲਟੀ ਪਈ ਆ, ਇਹ ਤਾਂ ਹੁਣ ਚੱਲੀ ਜਾਣਗੀਆਂ ਸਪਰੇਹਾਂ। ਉਹ ਨਿਬੜ ਗਿਆ ਕੰਮ। ਆਹ ਪਾਥੀਆਂ ਆਪਾਂ ਕੱਢ ਲਈਆਂ ਸੀਗੀਆਂ ਤੇ ਇਹਨੂੰ ਦੁਬਾਰੇ ਫੇਰ ਹੁਣ ਅੰਦਰ ਰੱਖਤੀਆਂ ਭਰ ਕੇ ਵੀ ਪਾਥੀਆਂ ਆਪਾਂ ਖਰਾਬ ਕਾਹਨੂੰ ਕਰਨੀਆਂ ਨੇ। ਤੇ ਇੱਕ ਬਾਲਟੀ ਬਚ ਗਈ ਆਪਣੇ ਕੋਲ ਭਰੀ ਵੀ। ਲੋ ਵੀ ਮਿੱਤਰੋ, ਆਪਣੇ ਕੋਲ ਇੱਕ ਪਰਾਂ ਡਰਾਮੀ ਭਰੀ ਪਈ ਆ, ਇੱਕ ਬਾਲਟੀ ਬਚ ਗਈ, ਉਹ ਪਰਲੇ ਖੇਤ ਪਰ ਕਰ ਦਾਂਗੇ। ਆਪਣੇ ਕੋਲ ਤਕਰੀਬਨ 20 ਲੀਟਰ ਪਾਣੀ ਹੋਊਗਾ। ਤੇ ਆਹ ਪਾਥੀਆਂ ਆਪਾਂ ਕੱਢੀਆਂ ਸੀਗੀਆਂ ਅੱਜ ਤੇ ਦੁਬਾਰੇ ਫੇਰ ਇਹ ਭਰਤੀਆਂ ਇਹਦੇ ਵਿੱਚ, ਇਹ ਆਪਾਂ ਬੂਟਿਆਂ ਬਾਟਿਆਂ ਪਰ ਕਰ ਦਾਂਗੇ ਦੁਬਾਰੇ। ਕਿਉਂ ਰਾਮੂ ਜੀ?
हाँ, ठीक है।
ਨਿਬੜ ਗਿਆ ਕੰਮ ਅੱਜ?
हाँ जी, हाँ जी।
ਲਓ ਜੀ ਜੱਟੋ, ਅੱਜ ਦਾ ਕੰਮ ਨਿਬੜ ਗਿਆ, ਪੰਪ ਆਪਾਂ ਕਰਤਾ ਵਿਹਲਾ। ਤੇ ਰਾਮੂ ਨੂੰ ਵੀ ਸਾਡੇ ਬੰਦੇ ਨੂੰ ਥਕਾਵਟ ਹੋ ਗਈ ਵਿਚਾਰੇ ਨੂੰ ਬਾਹਲਾ, ਇਹ ਵੀ ਥੱਕ ਕੇ ਆਇਆ, ਅੱਜ ਦੇਸ਼ ਤੋਂ ਆਇਆ ਤੇ ਸਵੇਰੇ ਨਾਲ ਦੀ ਨਾਲ ਕੰਮ ਨੂੰ ਚਿੰਬੜ ਗਿਆ। ਤੇ ਕਰੋ ਚੈੱਕ ਗੱਲਬਾਤ।